ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਥੇ ਮੈਂ ਲਾ ਰਹੀ ਸੀ ਜੀ ਤਹਿਆਂ ਕੱਪੜਿਆਂ ਦੀਆਂ, ਕੁਛ ਲੱਗੀਆਂ ਹੋਈਆਂ ਨੇ ਤੇ ਥੋੜ੍ਹੇ ਜਿਹੇ ਰਹਿੰਦੇ ਨੇ, ਇਹਨਾਂ ਦੀਆਂ ਵੀ ਲਾ ਦਾਂਗੇ। ਪਹਿਲਾਂ ਇਹ ਪੱਗਾਂ ਦੀਆਂ ਤਹਿਆਂ ਲਾ ਕੇ ਧਰ ਦਿੰਦੇ ਹਾਂ ਸਾਈਡ ਤੇ। ਬਹੁਤ ਜ਼ਿਆਦਾ ਖਿਲਾਰਾ ਹੋ ਜਾਂਦਾ ਜੀ, ਵਿਆਹ ਇੱਕ ਦਿਨ ਦਾ, ਹੁਣ ਖਿਲਾਰਾ ਕਈ ਦਿਨਾਂ 'ਚ ਠੀਕ ਆਊਗਾ। ਕੁਛ ਨਵੇਂ ਕੱਪੜੇ ਹੋ ਜਾਂਦੇ ਨੇ ਜੀ, ਜਿਹੜੇ ਧੋਣ ਵਾਲੇ ਹੁੰਦੇ ਨੇ ਅਲੱਗ, ਉਹਨਾਂ ਨੂੰ ਹੱਥਾਂ ਨਾਲ ਧੋ ਕੇ ਪ੍ਰੈਸ ਕਰਕੇ ਰੱਖੇ ਜਾਣਗੇ ਉਹ, ਤੇ ਡੇਲੀ ਵਾਲੇ ਹੋ ਜਾਂਦੇ ਨੇ ਜਦੋਂ ਜਲਦੀ ਜਲਦੀ ਜਾਣਾ ਹੁੰਦਾ ਜੀ, ਫਿਰ ਧੋ ਕੇ। ਇੱਕ ਇਹ ਹੁਣ ਠੰਡ ਕਰਕੇ ਸੁੱਕਦੇ ਹੌਲੀ ਹੌਲੀ ਨੇ ਸਾਰੇ ਦਿਨ 'ਚ, ਮੋਟਿਆਂ ਕਰਕੇ ਫਿਰ ਜਲਦੀ ਬਸ ਧੋ ਕੇ ਪਾਏ ਤਾਂ ਹੁੰਦੇ ਨੇ ਜੀ ਸੁੱਕਣੇ। ਫਿਰ ਜਾਣ ਲੱਗੀ ਸ਼ਾਮ ਨੂੰ ਜਾਗੋ ਤੇ ਜਾਣਾ ਸੀ, ਉਦੋਂ ਕੰਮ ਜਲਦੀ ਸ਼ਾਮ ਨੂੰ ਕਰਨੀ ਸੀ, ਧਾਰਾਂ ਵਗੈਰਾ ਜਲਦੀ ਚੋਈਆਂ ਤੇ ਫਿਰ ਕੱਪੜੇ ਵੀ ਧਾਰ ਤੋਂ ਲਾ ਕੇ ਇੱਦਾਂ ਹੀ ਰੱਖ ਗਈ ਸੀ ਅੰਦਰ। ਦੂਸਰੇ ਦਿਨ ਫਿਰ ਹੋਰ ਕੰਮ ਹੋ ਜਾਂਦੇ ਨੇ ਜੀ, ਘਰ ਦੇ ਵੀ ਹੋ ਗਏ ਸੀ ਤੇ ਇੱਕ ਬੇਆਰਾਮੀ ਜਿਹੀ ਹੋ ਜਾਂਦੀ ਹੈ ਜਦੋਂ ਜਾਗੋ ਤੋਂ ਆਉਂਦੇ ਹਾਂ, ਹਨੇਰਾ ਹੋ ਜਾਂਦਾ, ਬਾਰਾਂ ਵੱਜ ਗਏ ਸੀਗੇ। ਫਿਰ ਦੂਸਰੇ ਦਿਨ ਇੰਨਾ ਕੰਮ ਬਣਦਾ ਨਹੀਂ ਹੈਗਾ, ਅਗਲੇ ਦਿਨ ਫਿਰ ਵਿਆਹ ਜਾਣਾ ਸੀ, ਤਾਂ ਕਰਕੇ ਇਹ ਦੋ ਦਿਨਾਂ ਦੇ ਆਪਣੇ ਇਕੱਠੇ ਹੋ ਗਏ ਸੀ ਕੱਪੜੇ ਤਹਿਆਂ ਲਾਉਣ ਵਾਲੇ। ਇਹ ਕੁਛ ਤਾਂ ਆਪਣੇ ਪਹਿਲਾਂ ਲਾ ਕੇ ਰੱਖੇ ਹੋਏ ਨੇ ਤਹਿਆਂ ਮੰਜੇ ਦੇ ਉੱਤੇ, ਇਹ ਤਾਂ ਪਹਿਲਾਂ ਦੇ ਹੀ ਨੇ ਜੀ, ਥੋੜ੍ਹੇ ਜਿਹੇ ਰਹਿੰਦੇ ਨੇ, ਇਹ ਆਪਾਂ ਲਾ ਦਾਂਗੇ। ਹਜੇ ਨਵੇਂ ਧੋਣ ਵਾਲੇ ਨੇ, ਉਹ ਧੋ ਕੇ ਫਿਰ ਉਹਨਾਂ ਨੂੰ ਸੰਭਾਲਾਂਗੇ ਅਲੱਗ ਤੋਂ। ਕਈ ਦਿਨ ਲੱਗ ਜਾਂਦੇ ਨੇ ਜੀ, ਕਿੱਥੇ ਤਾਂ ਆਪਾਂ ਡੇਲੀ ਦਾ ਡੇਲੀ ਕੰਮ ਨਾਲ ਹੁੰਦੇ ਕਰੀ ਜਾਂਦੇ ਹਾਂ, ਸਾਂਭੀ ਜਾਂਦੇ ਹਾਂ ਸਾਰਾ ਕੁਛ, ਸਫਾਈਆਂ ਵੀ ਕਰ ਲੈਂਦੇ ਹਾਂ, ਅਤੇ ਫਿਰ ਦੋ ਦਿਨਾਂ ਦੇ ਵਿੱਚ ਇੰਨਾ ਕੁ ਜ਼ਿਆਦਾ ਖਿਲਾਰਾ ਪੈ ਜਾਂਦਾ, ਐਂ ਲੱਗਦਾ ਹੁੰਦਾ ਵੀ ਪਤਾ ਨਹੀਂ ਕਿੰਨੇ ਕੁ ਦਿਨ ਹੋ ਗਏ ਕੰਮ ਕਰੇ ਨੂੰ। ਹੁਣ ਕਈ ਦਿਨਾਂ ਦੇ ਵਿੱਚ ਸੈੱਟ ਆਊਗਾ ਇਹ। ਇਹਨਾਂ ਦੀਆਂ ਤਹਿਆਂ ਲਾ ਦਾਂਗੇ ਆਪਾਂ, ਹਜੇ ਸਾਰਿਆਂ ਦੀਆਂ ਤਹਿਆਂ ਲਾ ਕੇ ਰੱਖ ਦੂੰਗੀ, ਜਿਹੜਾ ਕੋਈ ਇਹਦੇ ਵਿੱਚੋਂ ਪ੍ਰੈਸ ਕਰਨ ਵਾਲਾ ਉਹ ਬਾਅਦ ਦੇ ਵਿੱਚ ਇੱਥੋਂ ਚੱਕ ਕੇ ਫਿਰ ਪ੍ਰੈਸ ਕਰ ਦੂੰਗੀ ਜੀ। ਪਹਿਲਾਂ ਇੱਕ ਵਾਰੀ ਸਾਰੇ ਤਹਿਆਂ ਲਾ ਕੇ ਇਕੱਠੇ ਕਰ ਦਿੰਦੀ ਹਾਂ। ਇੱਥੇ ਖਿੰਡੇ ਜਿਹੇ ਪਏ ਵਧੀਆ ਨਹੀਂ ਲੱਗਦੇ ਹੈਗੇ। ਤੇ ਮੰਜਾ ਮੈਂ ਘੁਮਾ ਕੇ ਕੰਧ ਨਾਲ ਲਾ ਦਿੱਤਾ ਜੀ, ਪਹਿਲਾਂ ਦੂਸਰੀ ਸਾਈਡ ਨੂੰ ਡਾਹਿਆ ਹੋਇਆ ਸੀਗਾ। ਗਰਮੀ ਦੇ ਵਿੱਚ ਦੋ ਡਾਹੇ ਹੁੰਦੇ ਸੀ ਇੱਧਰ, ਇਹ ਕਮਰੇ ਦੇ ਵਿੱਚ ਆਪਾਂ ਕੋਈ ਪੈਂਦੇ ਤਾਂ ਹੈ ਨਹੀਂ ਗੀ ਜੀ ਇੱਧਰ, ਨਾ ਹੀ ਕੋਈ ਬਹਿੰਦੇ ਆ ਦਿਨ ਨੂੰ, ਇਹ ਖਾਲੀ ਹੁੰਦਾ ਕਮਰਾ ਆਪਣਾ। ਇੱਧਰ ਮੰਜੇ ਲਾਏ ਹੋਏ ਸੀ ਗਰਮੀ ਦੇ ਵਿੱਚ ਦੋ, ਤੇ ਫਿਰ ਇੱਕ ਚੱਕ ਦਿੱਤਾ ਸੀ, ਹੁਣ ਇਹ ਘੁਮਾ ਕੇ ਇੱਧਰ ਕੰਧ ਨਾਲ ਲਾ ਦਿੱਤਾ ਜੀ। ਬਸ ਇਹੀ ਥੋੜ੍ਹੀ ਬਹੁਤੀ ਸੈਟਿੰਗ ਕਰਦੇ ਰਹਿੰਦੇ ਆ ਜੀ, ਕਦੇ ਕਿਵੇਂ ਕਦੇ ਕਿਵੇਂ, ਜਿਵੇਂ ਲੋਟ ਲੱਗਦਾ।
ਪਾਉਣ ਵਾਲੇ ਕੱਪੜੇ ਤਾਂ ਅਲਮਾਰੀਆਂ 'ਚ ਆ ਜਾਂਦੇ ਨੇ, ਜਿਹੜੇ ਹੁਣ ਮੋਟੇ ਕੋਟ ਕੱਢੇ ਨੇ ਜ਼ਿਆਦਾ ਹੋ ਜਾਂਦੇ ਨੇ, ਫਿਰ ਉਹ ਆਪਾਂ ਤੈਅ ਲਾ ਕੇ ਇੱਥੇ ਰੱਖ ਦਿਆ ਕਰਾਂਗੇ ਸਾਈਡ 'ਤੇ। ਜਿਹੜੇ ਜਿਵੇਂ ਬੱਚੇ ਡੇਲੀ ਪਾਉਂਦੇ ਨੇ, ਕਈ ਕਈ ਕੋਟ ਲਾਏ ਹੋਏ ਨੇ ਜੀ, ਉਹਨਾਂ ਨੂੰ ਫਿਰ ਧੋ ਕੇ ਇੱਥੇ ਹੀ ਰੱਖ ਦਿਆ ਕਰਾਂਗੇ, ਢੱਕ ਦਿਆ ਕਰਾਂਗੇ। ਇੱਧਰ ਗਰਦ ਤਾਂ ਘੱਟ ਆਉਂਦੀ ਹੈ ਜੀ, ਇਹ ਕਮਰਾ ਸਿਰੇ 'ਤੇ ਆ ਗਿਆ ਆਪਣਾ। ਜੇ ਲੱਗੂਗਾ ਵੀ ਲੋੜ ਹੋਈ ਗਰਦ ਆਉਂਦੀ ਹੈ ਤਾਂ ਉੱਪਰ ਕੋਈ ਪਤਲਾ ਕੱਪੜਾ ਪਾ ਦਿਆ ਕਰਾਂਗੇ ਜੀ ਇਹਨਾਂ ਦੇ। ਚਿੱਟੇ ਤਾਂ ਇੱਥੇ ਨਹੀਂ ਰੱਖਦੇ ਜੀ, ਚਿੱਟੇ ਤਾਂ ਅਲਮਾਰੀਆਂ 'ਚ ਹੀ ਰੱਖਾਂਗੇ। ਪ੍ਰੈਸ ਕਰਕੇ ਟੰਗ ਦੂੰ ਚਿੱਟੇ ਕੁੜਤੇ ਪਜਾਮੇ ਨੇ। ਪੱਗਾਂ ਵੀ ਰੱਖ ਦਾਂਗੇ ਜੀ ਅਲਮਾਰੀਆਂ 'ਚ ਚੱਕ ਕੇ, ਥੋੜ੍ਹੀ ਰੱਖੂੰਗੀ ਇੱਥੇ ਤੈਹਾਂ ਤਾਂ ਹੁਣ ਇਹ ਲਾ ਕੇ ਸਾਰੇ ਕੇਰਾਂ ਤਾਂ ਇੱਥੇ ਰੱਖ ਲਏ ਨੇ, ਫਿਰ ਬਾਅਦ ਦੇ ਵਿੱਚ ਚੱਕ ਕੇ ਸੈੱਟ ਕਰਦੇ ਹਾਂ ਜੀ। ਅਤੇ ਨਾਲੇ ਹੀ ਚਾਦਰ ਵਗੈਰਾ ਝਾੜ ਕੇ ਵਸਾ ਦਾਂਗੇ ਮੰਜੇ ਦੀ, ਅਤੇ ਇੱਕ ਗਦੈਲਾ ਵਸਾ ਦੂੰਗੀ ਜੀ ਇਹਦੇ ਉੱਤੇ। ਸਾਰੇ ਵਿੱਚ ਜਿਹੜੇ ਪੁੱਠੇ ਧੋਤੇ ਹੁੰਦੇ ਨੇ ਜੀ, ਉਹਨਾਂ ਨੂੰ ਸਿੱਧੇ ਕਰਕੇ ਤੈਅ ਸਾਰਿਆਂ ਦੀ ਲਾ ਦਿੱਤੀ ਆਪਾਂ। ਪ੍ਰੈਸ ਪਰ ਕੋਈ ਨਹੀਂ ਕਰਿਆ, ਬਾਅਦ ਦੇ ਵਿੱਚ ਹੀ ਕਰਾਂਗੇ। ਅੱਜ ਇਹ ਸਾਰਾ ਖਲਾਰਾ ਜਿਹਾ ਸਾਂਭਿਆ ਜਾਵੇ ਜੀ, ਫਿਰ ਪ੍ਰੈਸ ਤਾਂ ਕੱਲ੍ਹ ਨੂੰ ਵੀ ਕਰ ਲਾਂਗੇ। ਜਦੋਂ ਕਿਤੇ ਜਾਂਦੇ ਹਾਂ ਸਮਾਂ ਫਿਰ ਵੱਧ ਕੰਮ ਹੋ ਜਾਂਦੇ ਨੇ ਜੀ, ਉਦੋਂ ਵੀ ਜਾਣਾ ਪੈਂਦਾ ਹੀ ਜੀ, ਸਰਦਾ ਨਹੀਂ ਹੈਗਾ ਭੈਣ ਭਾਈ ਜਦੋਂ ਬੁਲਾਉਂਦਾ ਕੋਈ ਤਾਂ ਜਾਣਾ ਪੈਂਦਾ ਜ਼ਰੂਰ। ਲਓ ਜੀ, ਇਹ ਲਾ ਲਾ ਮੈਂ ਤੈਹਾਂ ਇੱਥੇ। ਇੱਧਰ ਹੀ ਮੰਜੇ 'ਤੇ ਸੈੱਟ ਕਰਕੇ ਰੱਖਤੇ ਜੀ ਕੱਪੜੇ, ਜਿੰਨੇ ਕੁ ਅਲਮਾਰੀਆਂ ਸੈੱਟ ਆਉਣਗੇ ਕਰ ਦਾਂਗੇ, ਬਾਕੀ ਕੋਟ ਵਗੈਰਾ ਇੱਥੇ ਹੀ ਰੱਖ ਦਿਆ ਕਰੂੰਗੀ ਮੈਂ। ਇੱਧਰ ਆਪਾਂ ਨਾ ਤਾਂ ਕੋਈ ਬਹਿੰਦਾ ਜੀ ਆ ਕੇ, ਵਿਹਲਾ ਹੀ ਹੈ ਇਹ ਕਮਰਾ, ਤਾਂ ਕਰਕੇ ਇੱਥੇ ਰੱਖ ਦਿੱਤੇ ਨੇ। ਵਿਆਹ ਕਾਹਦਾ ਜਾਂਦੇ ਆ ਜੀ, ਖਲਾਰਾ ਪੈ ਜਾਂਦਾ ਸਾਰਾ। ਹਜੇ ਇੱਧਰ ਜੁੱਤੀਆਂ ਦੇਖ ਲਓ, ਬੱਚਿਆਂ ਨੇ ਕੱਢ ਕੱਢ ਕੇ ਸਿੱਟਤੀਆਂ, ਜਾਗੋ ਤੇ ਹੋਰ ਪਾਉਣੀ ਆ, ਵਿਆਹ ਤੇ ਹੋਰ। ਇਹ ਸਾਰੀਆਂ ਸਾਂਭਣੀਆਂ ਨੇ ਜੀ ਹਜੇ। ਵਿਆਹ ਹੁੰਦਾ ਖਲਾਰਾ ਬਹੁਤ ਪੈ ਜਾਂਦਾ। ਇੱਧਰ ਬੈੱਡ ਦੇ ਵਿੱਚ ਗਰਮੀਆਂ ਵਾਲੇ ਕੱਪੜੇ ਚਿਣੇ ਨੇ ਅਲਮਾਰੀ ਚੋਂ ਕੱਢ ਕੇ, ਤੇ ਅਲਮਾਰੀਆਂ ਸਾਫ਼ ਕਰੀਆਂ ਨੇ। ਉਹ ਮੰਜੇ ਦੇ ਉੱਤੋਂ ਜਿਹੜੇ ਧਰੇ ਜਾਣਗੇ ਜੀ ਅਲਮਾਰੀਆਂ ਦੇ ਵਿੱਚ ਉਹ ਧਰ ਦੂੰਗੀ, ਬਾਕੀ ਦੇ ਮੰਜੇ ਤੇ ਰੱਖ ਦਾਂਗੇ। ਤੇ ਇਹਨਾਂ ਨੂੰ ਉੱਪਰੋਂ ਢੱਕ ਦੂੰਗੀ ਮੈਂ ਕੱਪੜਾ ਪਾ ਕੇ, ਹੋਰ ਗਰਦ ਨਹੀਂ ਪਊਗੀ ਵਿੱਚ। ਹਜੇ ਬੈੱਡ ਤੇ ਇੱਧਰ ਪਏ ਨੇ ਕੱਪੜੇ ਨਵੇਂ, ਇਹ ਸਾਂਭਣ ਵਾਲੇ ਪਏ ਨੇ ਜੀ ਲਿਫਾਫਿਆਂ ਦੇ ਵਿੱਚ। ਇਹ ਅਲਮਾਰੀ ਸਾਫ਼ ਕਰ ਦਿੱਤੀ ਹੈ ਤੇ ਉੱਪਰ ਨੇ ਪੱਗਾਂ ਜਿਹੜੀਆਂ ਬੰਨੀਆਂ ਸੀ ਇਹਨਾਂ ਨੂੰ ਪਾਣੀ ਥੀਂ ਕੱਢ ਕੇ ਫਿਰ ਤਹਿ ਲਾਵਾਂਗੇ ਜੀ। ਐ ਵਲ ਪੈ ਜਾਂਦੇ ਨੇ, ਤਹਿ ਨਹੀਂ ਲੱਗਦੀ ਇਹਨਾਂ ਦੀ ਚੰਗੀ ਤਰ੍ਹਾਂ। ਇਹ ਅਲਮਾਰੀ ਵੀ ਸਾਫ਼ ਕਰ ਦਿੱਤੀ ਹੈ, ਕੁਛ ਕੱਪੜੇ ਆਪਾਂ ਇਹਦੇ ਵਿੱਚ ਰੱਖ ਦਾਂਗੇ। ਦਿਨ ਛੋਟੇ ਨੇ, ਕੰਮ ਜ਼ਿਆਦਾ ਨੇ, ਖਲਾਰਾ ਜ਼ਿਆਦਾ ਪਿਆ ਪਿਆ। ਇੱਕ ਵਿਆਹ ਸੀਗਾ ਜੀ ਹਜੇ ਤਾਂ, ਹਜੇ ਇੱਧਰ ਟੇਬਲ ਤੋਂ ਬਹੁਤ ਸਮਾਨ ਮੈਂ ਚੱਕ ਦਿੱਤਾ ਤੇ ਇਹ ਛੋਟਾ ਛੋਟਾ ਪਿਆ ਸਾਰਾ। ਇਹ ਲਿਫਾਫੇ ਵਗੈਰਾ ਬਾਹਰ ਹੀ ਕੱਢ ਦਾਂਗੇ ਜੀ, ਜਦੋਂ ਕੋਈ ਨਵੀਆਂ ਚੀਜ਼ਾਂ ਲਿਆਉਂਦੇ ਨਾ ਸਾਰੀਆਂ ਲਿਫਾਫਿਆਂ 'ਚ ਲਿਫਾਫੇ ਬਹੁਤ ਹੋ ਜਾਂਦੇ ਨੇ ਇਕੱਠੇ।
ਅਲੱਗ-ਅਲੱਗ ਦੁਕਾਨਾਂ ਤੋਂ ਖਰੀਦਦੇ ਹਾਂ। ਹਜੇ ਇਹ ਡੱਬਾ ਪਿਆ, ਸਾਰਾ ਕੁਝ ਚੱਕਦੀ ਹਾਂ ਇੱਥੋਂ ਮੈਂ। ਤੇ ਹੁਣ ਇੱਥੇ ਟਾਈਮ ਹੋ ਗਿਆ ਸੀ ਜੀ ਧਾਰਾਂ ਦਾ, ਧਾਰਾਂ ਚੋਣ ਜਾਣਾ ਸੀ ਮੈਂ, ਤੇ ਪਹਿਲਾਂ ਇਹ ਕਣਕ ਇਕੱਠੀ ਕਰਦਾ, ਫਿਰ ਤਰੇਲ ਪੈਣ ਲੱਗ ਜਾਂਦੀ ਹੈ ਜੀ। ਹੁਣ ਤਾਂ ਜਲਦੀ ਹੈ ਸਿਆਲ ਕਰਕੇ। ਇਹਨੂੰ ਇਕੱਠੀ ਕਰਕੇ ਇੱਥੇ ਹੀ ਢੱਕ ਦਾਂਗੇ। ਜਿਹੜੀ ਆਪਾਂ ਪਹਿਲਾਂ ਧੋਤੀ ਸੀ ਉਹਦਾ ਆਟਾ ਪਿਹਾ ਲਿਆ ਜੀ, ਤੇ ਹੋਰ ਧੋ ਲਿਆ ਇਹ। ਪੋਹ ਦੇ ਮਹੀਨੇ ਵਿੱਚ ਨਹੀਂ ਸੁੱਕਦੀ ਹੈਗੀ ਕਣਕ, ਫਿਰ ਧੁੱਪਾਂ ਨਹੀਂ ਨਿਕਲਦੀਆਂ। ਹੁਣ ਵੀ ਕਈ ਦਿਨਾਂ ਦੇ ਵਿੱਚ ਹੀ ਸੁੱਕਦੀ ਹੈ ਇਹ, ਪਰ ਸੁੱਕ ਜੂਗੀ ਜੀ, ਹਜੇ ਧੁੱਪਾਂ ਪੈਂਦੀਆਂ ਨੇ, ਹਵਾ ਵੀ ਚੱਲਦੀ ਹੈ। ਇੱਕ ਥੈਲਾ ਆਪਾਂ ਐਕਸਟਰਾ ਧੋ ਕੇ ਰੱਖ ਲੈਂਦੇ ਹੁੰਦੇ ਹਾਂ ਪੋਹ ਦੇ ਮਹੀਨੇ ਵਾਸਤੇ। ਫਿਰ ਪੋਹ ਤੋਂ ਬਾਅਦ ਤਾਂ ਫਿਰ ਲੋਹੜੀ ਤੋਂ ਬਾਅਦ ਧੁੱਪਾਂ ਨਿਕਲਣ ਲੱਗ ਜਾਂਦੀਆਂ ਨੇ, ਫਿਰ ਸੁੱਕ ਜਾਂਦੀ ਹੈ ਜੀ, ਫਿਰ ਨਹੀਂ ਕੋਈ ਔਖਾ ਹੁੰਦਾ। ਹੁਣ ਵੀ ਇਹ ਵਿਆਹਾਂ ਕਰਕੇ ਲੇਟ ਹੋ ਗਈ ਧੋਣ ਨੂੰ, ਨਹੀਂ ਤਾਂ ਹੁਣ ਨੂੰ ਸੁੱਕ ਜਾਂਦੀ ਜੀ। ਚਲੋ ਕੋਈ ਗੱਲ ਨਹੀਂ ਜੀ, ਹੁਣ ਵੀ ਸੁੱਕ ਜੂ, ਹਜੇ ਤਾਂ ਧੁੱਪਾਂ ਵਧੀਆ ਪੈਂਦੀਆਂ ਨੇ। ਤੇ ਇਹਨੂੰ ਚੰਗੀ ਤਰ੍ਹਾਂ ਢੱਕ ਕੇ ਇੱਥੇ ਹੀ ਰੱਖ ਦਾਂਗੇ ਜੀ। ਅੱਜ ਤਾਂ ਹਜੇ ਥੋੜ੍ਹੀ ਜਿਹੀ ਧੁੱਪ ਲੱਗੀ ਹੈ ਇਹਨੂੰ, ਇੱਕ ਦਿਨ 'ਚ ਤਾਂ ਪਤਾ ਵੀ ਨਹੀਂ ਲੱਗਿਆ ਵੀ ਸੁੱਕੀ ਹੈ ਜਾਂ ਨਹੀਂ। ਹੁਣ ਇੰਨੀ ਧੁੱਪ ਤੇਜ਼ ਨਹੀਂ ਹੁੰਦੀ। ਇੱਥੇ ਪੰਜ ਵਜੇ ਦਾ ਟਾਈਮ ਹੈ ਜੀ, ਪੰਜ ਵਜੇ ਨੇ, ਹੋ ਸਕਦਾ ਪੰਜ ਮਿੰਟ ਰਹਿੰਦੇ ਵੀ ਹੁਣ। ਧਾਰਾਂ ਚੋਣ ਜਾਣਾ ਸੀ ਮੈਂ, ਅੰਦਰੋਂ ਕੰਮ ਖਤਮ ਕਰਕੇ ਆਈ ਸੀ ਜੀ, ਅਲਮਾਰੀਆਂ ਵਗੈਰਾ ਸਾਫ਼ ਕਰੀਆਂ ਸੀ। ਹੁਣ ਸਾਣਦੇ ਹਾਂ ਜੀ ਆਟਾ ਮੱਕੀ ਦਾ, ਮੱਕੀ ਦੀ ਰੋਟੀ ਬਣਾਵਾਂਗੇ ਤੇ ਗਾਜਰ ਮਟਰਾਂ ਦੀ ਸਬਜ਼ੀ ਨਾਲ ਆਪਾਂ। ਗਾਜਰ ਮਟਰ ਦੀ ਸਬਜ਼ੀ ਹੋਈ ਜੀ ਤੇ ਮੋਠਾਂ ਦੀ ਦਾਲ, ਇਹਨਾਂ ਨਾਲ ਤਾਂ ਮੱਕੀ ਦੀ ਰੋਟੀ ਵਧੀਆ ਲੱਗਦੀ ਹੈ, ਸਾਗ ਨਾਲ ਤਾਂ ਲੱਗਦੀ ਹੀ ਲੱਗਦੀ ਹੈ ਜੀ। ਤੇ ਮੇਥਿਆਂ ਦੀ ਰੋਟੀ ਵੀ ਅਸੀਂ ਮੱਕੀ ਦੀ ਬਣਾਉਂਦੇ ਹੁੰਦੇ ਹਾਂ, ਮੇਥੇ ਇਹਦੇ ਵਿੱਚ ਹੀ ਪਾ ਕੇ ਮੱਕੀ ਦੇ ਆਟੇ 'ਚ। ਤੇ ਐਤਕੀ ਆਪਾਂ ਇਹ ਆਟਾ ਲਿਆਂਦਾ ਜੀ, ਇਹਨੂੰ ਵਰਤ ਕੇ ਦੇਖਦੇ ਹਾਂ ਆਪਾਂ ਵੀ ਕਿਵੇਂ ਦਾ ਇਹ। ਪਿਛਲੀ ਵਾਰੀ ਜਿਹੜਾ ਲਿਆਂਦਾ ਸੀ ਉਹ ਹੋਰ ਸੀਗਾ, ਉਹ ਨਹੀਂ ਵਧੀਆ ਸੀਗਾ, ਤੇ ਇਹਨੂੰ ਵਰਤ ਕੇ ਦੇਖਦੇ ਹਾਂ। ਲਿਖਿਆ ਤਾਂ ਘਰਾਟ ਦਾ ਆਟਾ ਹੋਇਆ ਜੀ, ਬਾਕੀ ਵਰਤ ਕੇ ਪਤਾ ਲੱਗੂਗਾ ਰੋਟੀ ਬਣਾ ਕੇ ਵੀ ਕਿਵੇਂ ਦਾ ਆਟਾ ਇਹ। ਲਓ ਜੀ, ਮੈਂ ਸਾਣਦਾ ਆਟਾ ਪਹਿਲਾਂ। ਅੱਜ ਪਾਣੀ ਲਾ ਕੇ ਲਾਉਂਗੀ ਜੀ ਰੋਟੀਆਂ ਮੈਂ। ਵੱਧ ਤਾਂ ਮੈਂ ਪਾਣੀ ਲਾ ਕੇ ਲਾਉਂਦੀ ਹਾਂ ਜੀ, ਘਿਓ ਲਾ ਕੇ ਤਾਂ ਕਦੇ ਹੀ ਲਾਉਂਦੇ ਹਾਂ। ਤੇ ਇੱਧਰ ਤਵੇ 'ਤੇ ਥੋੜ੍ਹਾ ਜਿਹਾ ਮੈਂ ਘਿਓ ਲਾ ਦਿੱਤਾ। ਅੱਧਾ ਆਟਾ ਮਲ ਲਿਆ ਚੰਗੀ ਤਰ੍ਹਾਂ ਤੇ ਅੱਧਾ ਬਾਅਦ ਦੇ ਵਿੱਚ ਮਲਾਂਗੇ। ਬਹੁਤ ਸੌਖੀਆਂ ਬਣ ਜਾਂਦੀਆਂ ਨੇ ਰੋਟੀਆਂ ਮੱਕੀ ਦੀਆਂ, ਕੋਈ ਔਖੀਆਂ ਨਹੀਂ ਹੈਗੀਆਂ ਜੀ। ਪਹਿਲਾਂ ਪਹਿਲਾਂ ਹੀ ਆਪਾਂ ਨੂੰ ਔਖੀਆਂ ਲੱਗਦੀਆਂ ਨੇ, ਫਿਰ ਤਾਂ ਇਹ ਕਣਕ ਦੀਆਂ ਰੋਟੀਆਂ ਨੂੰ ਵੀ ਸੌਖੀਆਂ ਲੱਗਦੀਆਂ ਨੇ ਬਣਾਉਣੀਆਂ। ਹੱਥਾਂ ਨਾਲ ਹੀ ਟਰਾਈ ਕਰਿਆ ਕਰੋ ਜੀ, ਜਿਹੜੀਆਂ ਭੈਣਾਂ ਤੋਂ ਨਹੀਂ ਬਣਦੀ ਲਿਫਾਫੇ ਤੇ ਨਾ ਬਣਾਇਆ ਕਰੋ, ਪਲਾਸਟਿਕ ਤਾਂ ਆਪਣੀ ਸਿਹਤ ਲਈ ਵੈਸੇ ਵੀ ਮਾੜਾ ਹੈ। ਜੇ ਟਰਾਈ ਕਰੋਗੇ ਜੀ ਇੱਕ ਦੋ ਵਾਰੀ ਦੇ ਵਿੱਚ ਹੀ ਬਣ ਜਾਣੀ ਹੈ, ਕੋਈ ਔਖੀ ਨਹੀਂ ਹੈਗੀ ਰੋਟੀ ਬਣਾਉਣੀ।
ਬਸ ਇਹ ਜਦੋਂ ਆਪਾਂ ਬਣਾਉਣੀ ਆ ਤਾਂ ਪੋਲੇ ਪੋਲੇ ਹੱਥਾਂ ਨਾਲ ਹੀ ਬਣਾਉਣੀ ਆ, ਜ਼ੋਰ ਨਾਲ ਨਹੀਂ ਮਾਰਨੀ ਹੈਗੀ। ਤਵਾ ਆਪਣਾ ਜ਼ਿਆਦਾ ਗਰਮ ਹੋ ਗਿਆ ਲੱਗਦਾ, ਗੈਸ ਘੱਟ ਕਰ ਦਿੰਦੇ ਆ। ਲਓ ਜੀ, ਇਹ ਬਣ ਗਈ ਰੋਟੀ, ਬਿਲਕੁਲ ਪਤਲੀ ਰੋਟੀ ਹੈ ਬਣਾਈ। ਸਵੇਰੇ ਤਾਂ ਕਣਕ ਦੀਆਂ ਲਾ ਲਈਆਂ ਸੀ ਗਾਜਰ ਮਟਰ ਨਾਲ, ਤੇ ਹੁਣ ਆਟਾ ਮੰਗਾਇਆ ਜੀ ਮੱਕੀ ਦਾ, ਤਾਂ ਕਰਕੇ ਹੁਣ ਮੱਕੀ ਦੀ ਬਣਾ ਰਹੀ ਹਾਂ। ਇਹ ਰਾੜਨੀਆਂ ਤਾਂ ਗੈਸ ਤੇ ਪੈਣਗੀਆਂ, ਤਵੇ ਦੇ ਉੱਪਰ ਨਹੀਂ ਰੜਦੀਆਂ ਜੀ ਮੱਕੀ ਦੀਆਂ, ਫਿਰ ਵਿੱਚੋਂ ਕੱਚੀ ਰਹਿ ਜਾਂਦੀ ਹੈ ਰੋਟੀ। ਅੱਜ ਆਪਣਾ ਹਜੇ ਵਾਈਫਾਈ ਨਹੀਂ ਚੱਲ ਰਿਹਾ ਜੀ, ਜੇ ਚੱਲ ਪਿਆ ਤਾਂ ਇਹ ਵੀਡੀਓ ਅੱਜ ਆਊਗੀ, ਨਹੀਂ ਫਿਰ ਇਹ ਕੱਲ੍ਹ ਨੂੰ ਆਊਗੀ ਤੁਹਾਡੇ ਤੱਕ ਵੀਡੀਓ। ਅੱਜ ਦਿਨ ਹੈਗਾ ਜੀ ਸੋਮਵਾਰ ਦਾ। ਜੇ ਵਾਈਫਾਈ ਨਾ ਚੱਲਿਆ ਤਾਂ ਇਹ ਵੀਡੀਓ ਤੁਹਾਡੇ ਤੱਕ ਮੰਗਲਵਾਰ ਨੂੰ ਆਊਗੀ। ਸਾਰੇ ਭੈਣ ਭਰਾ ਜਿਹੜੇ ਆਪਣੇ ਚੈਨਲ ਤੇ ਆਉਂਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਜਿਹੜੇ ਨਵੇਂ ਜੁੜ ਰਹੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਬਹੁਤ ਵਧੀਆ ਪਿਆਰ ਦੇ ਰਹੇ ਹੋ ਤੁਸੀਂ ਵੀਡੀਓ ਨੂੰ, ਆਪਣਾ ਸਾਥ ਤੇ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਿਓ ਜੀ। ਜਿਹੜੀ ਆਪਾਂ ਪਹਿਲਾਂ ਕਣਕ ਧੋਤੀ ਸੀ ਉਹਦਾ ਆਟਾ ਪਿਹਾ ਲਿਆ ਤੇ ਹੁਣ ਹੋਰ ਧੋਤੀ ਹੈ ਜੀ, ਉਹਨੂੰ ਸੁਕਾ ਕੇ ਚੰਗੀ ਤਰ੍ਹਾਂ ਥੈਲੇ 'ਚ ਪਾ ਕੇ ਰੱਖ ਲਾਂਗੇ। ਫਿਰ ਪੋਹ ਚੜ੍ਹਨ ਵਾਲਾ ਜੀ, ਪੋਹ ਦੇ ਵਿੱਚ ਧੁੱਪਾਂ ਨਹੀਂ ਨਿਕਲਦੀਆਂ, ਫਿਰ ਸੁੱਕਦੀ ਨਹੀਂ ਹੈਗੀ ਕਣਕ। ਇੱਕ ਥੈਲਾ ਐਕਸਟਰਾ ਧੋ ਕੇ ਰੱਖ ਲੈਂਦੀ ਹੁੰਦੀ ਹਾਂ। ਅੱਜ ਧੋਤੀ ਜੀ, ਕਈ ਦਿਨ ਲੱਗਣਗੇ ਸੁੱਕਣ ਨੂੰ। ਤੇ ਵਿਆਹ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਈ ਧੋਣ ਨੂੰ, ਨਹੀਂ ਚਾਰ ਪੰਜ ਦਿਨ ਪਹਿਲਾਂ ਧੋਤੀ ਜਾਂਦੀ ਜੀ, ਹੁਣ ਨੂੰ ਸੁੱਕ ਜਾਂਦੀ। ਫਿਰ ਜਦੋਂ ਕਿਤੇ ਜਾਣਾ ਹੁੰਦਾ ਫਿਰ ਤਾਂ ਡੇਲੀ ਵਾਲੇ ਕੰਮ ਮਸਾਂ ਹੁੰਦੇ ਨੇ ਜੀ, ਫਟਾਫਟ ਕਰਕੇ ਜਾਣਾ ਹੁੰਦਾ, ਦਿਨ ਛੋਟੇ ਕਰਕੇ।
ਲਓ ਜੀ, ਬਣ ਗਈ ਰੋਟੀ ਆਪਣੀ। ਅੱਜ ਦੀ ਵੀਡੀਓ ਇੰਨੀ ਸੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ, ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।